ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਮੈਂ ਅੱਜ ਲੰਘ ਰਿਹਾ ਸੀ ਇੱਧਰੋਂ ਤੇ ਪਤਾ ਨਹੀਂ ਕੀ ਗੁਰੂ ਰਾਮਦਾਸ ਨੇ ਮਿਹਰ ਕੀਤੀ ਤੇ ਮੇਰੇ ਵੱਡੇ ਭਰਾ ਮੈਨੂੰ ਮਿਲ ਪਏ। ਕੈਪਟਨ ਸਾਹਿਬ, ਤੁਸੀਂ ਸਾਡੇ ਪਿਓ ਦੀ ਸਹੁੰ ਖਾਧੀ ਸੀ ਕਿ 4 ਦਿਨਾਂ ਦੇ ਵਿੱਚ ਨਸ਼ਾ ਬੰਦ ਕਰ ਦਾਂਗੇ। ਆਹ ਵੇਖੋ, ਆਹ ਨਾੜਾਂ ਵੀ ਰਹਿ ਗਈਆਂ ਜੇ, ਆਹ ਵੇਖੋ। ਤੇ ਹੈਪਸੀ ਨਾਲ ਮੈਂ ਹੈਗਾ ਜੀ ਪੀੜਤ, ਕਾਲੇ ਪੀਲੀਏ ਨਾਲ। ਦੋ ਮੇਰੇ ਬੇਟੇ, wife MA BEd, MA public ad ਮੈਂ ਕੀਤੀ, MA sociology, MA Punjabi, BEd, polytechnical, ITI, ਤੇ ਬੁੱਢੇ ਹੋ ਗਏ ਆ, ਬੁੱਢੇ ਹੋ ਗਏ ਆ। ਇਸ ਚੱਕਰ ਚੋਂ ਕੱਢਿਆ ਨਹੀਂ। ਮੈਂ ਪੁਲਿਸ ਨੂੰ ਵੀ ਇਹ ਚੀਜ਼ ਦਾ ਜ਼ਿੰਮੇਵਾਰ ਨਹੀਂ ਮੰਨਦਾ। ਜਦੋਂ ਕਿਸੇ ਦੇ ਘਰ 'ਚ ਅੱਗ ਲੱਗਦੀ ਨਾ, ਗਵਾਂਢੀ ਕਹਿੰਦਾ ਵਾ ਚੰਗਾ ਹੋਇਆ, ਚੰਗਾ ਹੋਇਆ ਇਹ ਪੜ੍ਹਿਆ ਸੀ। 2500 ਰੁਪਏ ਦੇ ਮੇਰੇ ਪਿਓ ਨੇ ਮਿਹਨਤ ਕਰ ਕਰਕੇ ਮੈਨੂੰ ਪੜ੍ਹਾਇਆ, ਮਿਹਨਤ ਕਰ ਕਰਕੇ। ਕੋਈ ਸਾਡੀ ਪੈਲੀ ਨਹੀਂ ਸੀ, ਕੋਈ ਸਾਡਾ ਕੋਈ ਕੁਛ ਨਹੀਂ ਸੀ। 2500 ਰੁਪਏ ਤੇ ਮਿਹਨਤ ਕਰ ਕਰਕੇ ਮੇਰੇ ਪਿਓ ਨੇ ਮੈਨੂੰ ਖਾਲਸਾ ਕਾਲਜ ਦੇ ਵਿੱਚ ਪੜ੍ਹਾਇਆ। ਪਲੱਸ 1 ਤੋਂ ਖਾਲਸਾ ਕਾਲਜ 'ਚ ਗਏ। ਹੁਣ ਵੀ ਮੈਂ ਨਸ਼ੇ 'ਚ, ਜੇ ਮੈਂ ਨਸ਼ੇ 'ਚ ਨਹੀਂ ਹੁੰਦਾ ਨਾ ਤੇ ਮੈਂ ਮਰਨ ਡਿਆ ਹੋਣਾ ਅੰਦਰ, ਤੇ ਮੇਰੇ ਕੋਲ ਬਿਆਨ ਨਹੀਂ ਦਿੱਤਾ ਜਾਣਾ, ਸਿੱਧੀ ਗੱਲ ਜੇ। ਤੇ ਤੁਸੀਂ ਬੜੀ ਵਧੀਆ ਗੱਲ ਕਹੀ, ਮੇਰੇ ਪਿਓ ਦੀ ਤੁਸੀਂ ਸਹੁੰ ਖਾਧੀ, 4 ਦਿਨਾਂ 'ਚ ਤੁਹਾਡੇ ਕੋਲ ਬੰਦ ਨਹੀਂ ਹੋਇਆ। ਆਹ ਵੇਖ ਲਓ, ਖਜ਼ਾਨੇ ਵਾਲੇ ਤੋਂ ਝਬਾਲ ਤੱਕ 7 ਸਾਲ ਦੇ ਬੱਚੇ ਕੋਲ ਲੈ ਲਓ ਭਾਵੇਂ, ਤੁਹਾਡੀ ਜੇਬ 'ਚ ਪੈਸੇ ਹੋਣੇ ਚਾਹੀਦੇ 7 ਸਾਲ ਦੇ ਬੱਚੇ ਕੋ, ਇੰਜੈਕਸ਼ਨ ਵੀ ਨਾਲ ਲਾ ਕੇ ਦੇਣਗੇ। ਆਹ ਨਾੜਾਂ ਰਹਿ ਗਈਆਂ ਜੀ, ਆਹ ਨਾੜਾਂ ਰਹਿ ਗਈਆਂ ਸਾਰੀਆਂ, ਆਹ ਨਾੜਾਂ ਰਹਿ ਗਈਆਂ ਜੀ। ਘਰ ਵੀ ਬਰਬਾਦ ਹੋ ਗਿਆ ਸਾਰਾ, ਸਾਰਾ ਘਰ ਬਰਬਾਦ ਹੋ ਗਿਆ। IAS preliminary ਮੈਂ ਕੱਢਿਆ ਜੇ ਟੈਸਟ, ਪ੍ਰੀਲਿਮਿਨਰੀ ਮੈਂ ਕੱਢਿਆ ਜੇ 2004 ਚ ਪ੍ਰੋਫੈਸਰ ਸੁਲੱਖਣ ਸਿੰਘ ਦੇ ਨਾਲ। ਪ੍ਰੋਫੈਸਰ, ਕਿਉਂਕਿ ਮੈਂ ਸਿੱਖ ਸਟੂਡੈਂਟ ਫੈਡਰੇਸ਼ਨ ਨਾਲ ਸ਼ੁਰੂ ਤੋਂ ਜੁੜਿਆ ਹਾਂ, ਖਾਲਸਾ ਕਾਲਜ ਤੋਂ ਹੀ, ਆਪਣੇ ਮੀਰਾਕੋਟ ਸਾਹਿਬ ਦੇ ਨਾਲ, ਅਜੇਪਾਲ ਮੀਰਾਕੋਟ ਸਾਹਿਬ ਦੇ ਨਾਲ ਸ਼ੁਰੂ ਤੋਂ ਅੜਿਆ। ਇਹਨਾਂ ਨੇ ਇਹ ਕੀ ਵੇਖਿਆ ਕਿ ਇਹ ਨਾਈਆਂ ਦਾ ਮੁੰਡਾ ਇੰਨਾ ਪੜ੍ਹ ਗਿਆ, ਇਹਨੇ ਪਤਾ ਨਹੀਂ ਅਫਸਰ ਲੱਗ ਜਾਣਾ ਜਾ ਕੇ। ਜਦੋਂ ਕਿਸੇ ਦੇ ਘਰ 'ਚ ਅੱਗ ਲੱਗਦੀ ਨਾ, ਦੂਜਾ ਵੇਂਦਾ ਵਾ, ਪਰ ਇਹ ਅੱਗ ਘਰ ਘਰ ਪਹੁੰਚ ਰਹੀ ਜੇ ਕੈਪਟਨ ਸਾਹਿਬ, ਇਹ ਅੱਗ ਘਰ ਘਰ ਪਹੁੰਚ ਰਹੀ ਜੇ। ਪੁਲਿਸ ਦਾ ਇਹਦੇ 'ਚ ਕੋਈ ਨਹੀਂ ਜੇ, ਕੋਈ ਰੋਲ ਨਹੀਂ ਜੇ ਪੁਲਿਸ ਦਾ। ਕੋਈ ਕਾਲੀਆਂ ਭੇਡਾਂ ਹੋਣਗੀਆਂ ਵਿੱਚ 5 10 10, ਪਰ ਪੁਲਿਸ ਵੀ ਸਾਰੀ ਮਾੜੀ ਨਹੀਂ। ਆ ਮੇਰੀਆਂ ਨਾੜਾਂ ਵੇਖ ਲਓ, ਕੋਈ ਨਾੜ ਨਹੀਂ, ਕੋਈ ਨਾੜ ਨਹੀਂ, ਇੱਕ ਨਾੜ ਨਹੀਂ ਜੇ ਮੇਰੀ, ਇੱਕ ਨਾੜ ਨਹੀਂ ਜੇ ਮੇਰੀ ਰਹਿ ਗਈ, ਇੱਕ ਨਾੜ ਨਹੀਂ ਜੇ। 15 14 ਸਾਲ ਦਾ ਬੱਚਾ ਹੋ ਗਿਆ, ਉਹ ਵੇਂਦਾ ਰਹਿੰਦਾ ਪਾਪਾ ਕਦੋਂ ਘਰ ਆਉਣਾ।
ਰੋਜ਼ ਕਿੰਨੇ ਦਾ ਨਸ਼ਾ ਲਾਉਂਦੇ ਹੋ?
2000 ਦਾ।
ਇੰਨਾ ਪੈਸਾ ਕਿੱਥੋਂ ਆਉਂਦਾ?
2000 ਦਾ। ਚੋਰੀ ਘਰੋਂ, ਕਦੀ ਬਾਹਰੋਂ ਨਹੀਂ ਕੀਤੀ, ਘਰ ਦੀਆਂ ਚੀਜ਼ਾਂ ਵੇਚੀਆਂ, ਕਦੀ ਬਾਈਕ ਰਾਤੀ ਗਹਿਣੇ। ਹੁਣ ਆ ਵੇਖੋ 60,800 ਦੀ ਕਢਾ ਕੇ ਦਿੱਤੀ ਆ ਫਿਰ ਵਾਈਫ ਨੇ।
ਮੇਰੇ ਸਹੁਰਿਆਂ ਨੇ 60-800 ਦੀ ਆਪਣੀ TVS sports ਸਾਹਮਣੇ ਲੱਗੀ ਆ।
ਨਸ਼ਾ ਛੱਡਦੇ ਕਿਉਂ ਨਹੀਂ ਤੁਸੀਂ?
ਨਸ਼ਾ ਛਡਾਉਣ ਤੇ ਛੱਡੀਏ ਭਾਜੀ, ਛਡਾਉਣ ਤੇ ਛੱਡੀਏ,
ਕਿਹੜੇ ਸੈਂਟਰ ਖੁੱਲੇ ਹੋਏ ਆ?
ਉੱਥੇ ਕੋਈ ਨਹੀਂ ਜੇ, ਕੋਈ ਨਹੀਂ ਜੇ ਸੁਣਦਾ।
ਉਹਨਾਂ ਦੀ ਸੱਚਾਈ ਕੀ ਆ?
ਉਹਨਾਂ ਦੀ ਸੱਚਾਈ ਇਹ ਆ ਭਾਜੀ, ਉਹਨਾਂ ਦੀ ਸੱਚਾਈ ਇਹ ਆ, ਉੱਥੇ ਬਿਠਾਏ MBBS ਨਾ ਕਿ MS। ਉੱਥੇ ਕੀ ਸੱਚਾਈ ਆ? ਉਹਨਾਂ ਤੁਹਾਨੂੰ ਲਿਖ ਦੇਣੀਆਂ ਗੋਲੀਆਂ ਨੀਂਦ ਵਾਲੀਆਂ, ਨੀਂਦ ਵਾਲੀਆਂ, ਸੁੱਤੇ ਰਹੋ, ਫੁੱਦੂ ਬਣ ਜਾਓ, ਘਰ ਆ ਗਏ ਸੁੱਤੇ ਰਹੋ। ਉਹਨਾਂ ਹੋਰ ਤਲਬ ਲੱਗਦੀ ਹੈ। ਹੋਰ ਸੈਂਟਰ ਦੀ ਸੱਚਾਈ ਕੀ ਆ? ਇੱਕੋ ਸੈਂਟਰ ਅੰਮ੍ਰਿਤਸਰ ਖੁੱਲਾ, ਇਹ ਰੌਲਾ ਪਾਉਂਦਾ ਨਾ ਕਿ ਬੜੇ ਮੈਂ ਸੈਂਟਰ ਖੋਲੇ, ਬੜਾ ਮੈਂ ਕੀਤਾ, ਮੈਂ ਇੱਕੋ ਹੋਰ ਸੈਂਟਰ ਉਹ ਹੀ ਬੰਦ ਪਿਆ ਜੇ, ਉਹ ਹੀ ਬੰਦ ਪਿਆ ਜੇ, 33 ਕੇ 133 ਬਿਸਤਰਿਆਂ ਦਾ ਉਹ ਹੀ ਬੰਦ ਪਿਆ ਜੇ। ਤੁਸੀਂ ਅੱਜ ਦਵਾਈ ਲੈਣ ਚੱਲ ਜਾਓ ਨਾ ਉੱਥੇ, ਤੇ ਭਾਜੀ ਉੱਥੇ ਦਵਾਈ ਜਿਹੜੀ ਉਰਲੇ ਬੰਨੇ ਗੁਰੂ ਨਾਨਕ ਹਸਪੀਟਲ ਜਿਹੜੀ ਮਿਲਦੀ ਨਾ, ਜਿੱਥੇ ਸਰਕਾਰ ਕਮੇਟੀ ਨੇ ਆ ਕੇ ਬੜਾ ਡੰਡਾ ਵਾਹਿਆ ਸੀ, ਕਿਉਂਕਿ ਮੁੰਡੇ ਮੂੰਹ ਦੇ ਵਿੱਚੋਂ ਦਵਾਈ ਕੱਢ ਕੇ ਤੇ ਇੰਜੈਕਟ ਕਰਦੇ ਸੀ, ਇੰਜੈਕਟ ਕਰਦੇ ਸੀ ਮੁੰਡੇ ਦਵਾਈ ਕੱਢ ਕੇ। ਸਤਿਕਾਰ ਕਮੇਟੀ ਨੇ ਪੂਰਾ ਉੱਥੇ ਛਿੱਤਰ ਵਾਹਿਆ ਆ ਕੇ। ਮੁੜ ਕੇ ਹਟੇ, ਮੁੜ ਕੇ ਭਾਜੀ ਉੱਥੋਂ ਹਟੇ। ਉਹ ਹੁਣ ਸਾਨੂੰ ਨਹੀਂ ਪਤਾ, ਅਸੀਂ 3 ਦਿਨ ਨਾ ਗਏ, 4 ਦਿਨ ਨਾ ਗਏ, ਉਹ ਗੋਲੀਆਂ ਉਹਨਾਂ ਨੂੰ ਵੱਜਦੀਆਂ ਜੇ। ਉਹ ਗੋਲੀਆਂ 100 ਰੁਪਏ ਦੀ ਗੋਲੀ ਵਿਕਣ ਡਈ ਜੇ, ਬਾਹਰੋਂ ਬਾਹਰ ਵੇਚੀ ਜਾਂਦੀ ਹੈ, ਉਹ ਬਾਹਰੋਂ ਬਾਹਰ ਵੇਚੀ ਜਾਂਦੀ ਆ ਉਹ ਗੋਲੀ, ਬਾਹਰੋਂ ਬਾਹਰ ਪਤਾ ਨਹੀਂ ਕਿਸ ਤਰ੍ਹਾਂ ਲੈ ਆਉਂਦੇ, ਕਿਸ ਤਰ੍ਹਾਂ ਨਹੀਂ।
ਉਹ ਬਾਹਰੋਂ ਬਾਹਰ ਵੇਚੀ ਜਾਂਦੀ ਆ। ਅੰਮ੍ਰਿਤਸਰ 'ਚ ਹੋਰ ਕਿੱਥੇ ਕਿੱਥੇ ਜ਼ਿਆਦਾ ਨਸ਼ਾ ਵਿਕ ਰਿਹਾ?
ਭਾਜੀ ਇੱਕ ਤੇ ਕੋਰ ਏਰੀਆ ਵਾਲਾ ਸਾਡਾ ਲਾ ਲਓ, ਖਜ਼ਾਨੇ ਵਾਲੇ ਤੋਂ ਲੈ ਕੇ ਝਬਾਲ ਰੋਡ ਸਾਰਾ ਹੀ ਸਾਰਾ, ਤੇ ਇੱਕ ਅਨਗੜ ਲਾ ਲਓ ਕੋਰ ਏਰੀਆ, ਤੇ ਇੱਕ ਲਾ ਲਓ 88 ਫੁੱਟ ਰੋਡ, ਮਜੀਠਾ ਰੋਡ।
ਕਿਹੜਾ ਕਿਹੜਾ ਨਸ਼ਾ ਜ਼ਿਆਦਾ ਵਿਕ ਰਿਹਾ?
ਭਾਜੀ ਚਿੱਟਾ ਹੀ, ਸਿਰਫ ਚਿੱਟਾ, ਚਿੱਟਾ।
ਰੇਟ ਕੀ ਆ ਉਹਦਾ?
ਉਹਦਾ ਰੇਟ 3500, 3500 ਨੂੰ 1 ਗ੍ਰਾਮ ਦਾ 3500, 3500।
1 ਗ੍ਰਾਮ ਦਾ?
ਘਰੋਂ ਤੁਸੀਂ ਚੋਰੀ ਕਰੋ, ਤੁਹਾਨੂੰ ਬੱਚੇ ਉਹਨੇ ਚਿਰ ਤੁਹਾਨੂੰ ਚੰਗੇ ਲੱਗਣੇ ਨਹੀਂ ਜਿੰਨੇ ਤੁਸੀਂ 500 ਦਾ 1000 ਦਾ ਤੁਸੀਂ ਲਾ ਨਾ ਲਿਆ। ਤੁਹਾਨੂੰ ਬੱਚੇ ਨਹੀਂ ਚੰਗੇ ਲੱਗਣੇ, ਤੁਹਾਨੂੰ ਬੀਵੀ ਨਹੀਂ ਚੰਗੀ ਲੱਗਣੀ। ਭਾਜੀ 2500 ਰੁਪਏ ਮੇਰੇ ਫਾਦਰ ਨੇ ਮਿਹਨਤ ਕਰਕੇ ਇੰਨਾ ਵਧੀਆ ਮੈਨੂੰ ਪੜਾਇਆ, ਇੰਨਾ ਕੋਈ ਬਰਦਾਸ਼ਤ ਨਹੀਂ ਹੋਇਆ। ਬਸ ਉਹ ਮੇਰੀ ਕਿਸਮਤ ਮਾੜੀ ਸੀ ਕਿ ਮੈਂ ਉੱਥੇ ਬੈਠਾ ਸਾਂ, ਮੈਨੂੰ ਮੇਰੀ ਸਿਰਦਰਦ ਹੋਣ ਡਈ ਸੀ ਤੇ ਮੇਰਾ ਪਬਲਿਕ ਐਡ ਦਾ ਸਮੈਸਟਰ ਦੂਜੇ ਦਾ ਪੇਪਰ ਸੀ ਆਪਣੇ ਫਾਈਨੈਂਸ਼ੀਅਲ ਐਡਮਿਨਿਸਟ੍ਰੇਸ਼ਨ ਦਾ, ਤੇ ASI ਸਾਡੇ ਉੱਤੇ ਰਹਿੰਦਾ ਸੀ ਭਾਜੀ, ਮੋਹਣੀ ਪਾਰਕ ਡੂੰਘੇ ਕੁਆਟਰਾਂ 'ਚ, ਦਸ਼ਮੇਸ਼ ਅਕੈਡਮੀ ਦੇ ਲਾਗੇ ਡੂੰਘੇ ਕੁਆਟਰ ਐਂਟਰੀ ਦੇ ਹੁੰਦੇ ਸੀ। ਇਹ ਨਾ 35 ਕਿਲੋਮੀਟਰ ਤੋਂ ਅੱਗੇ ਨਹੀਂ ਦਿੰਦੇ, 35 ਕਿਲੋਮੀਟਰ ਤੋਂ ਅੱਗੇ ਹੋਣਾ ਚਾਹੀਦਾ ਪਿੰਡ, ਤੇ ਇਹ ਨਹੀਂ ਦਿੰਦੇ ਆਪਾਂ ਨੂੰ ਕਮਰਾ। ਠੀਕ ਹੈ ਜੀ, ਅਸੀਂ ਉੱਥੇ ਕਮਰਾ ਲੈ ਲਿਆ ਤਿੰਨ ਜਾਣਿਆਂ ਨੇ, ਤਿੰਨ ਜਾਣਿਆਂ ਨੇ। ਉਹਦੇ ਉੱਤੇ ASI ਰਹਿੰਦਾ ਸੀ, ਕਹਿੰਦਾ ਯਾਰ ਦੋ ਲਾਈਨਾਂ ਲਾ, ਵੇਖੀ ਪੇਪਰ ਕਿਸ ਤਰ੍ਹਾਂ ਹੁੰਦਾ। ਭਾਜੀ ਉਹ ਨਾ ਮੈਨੂੰ ਇੰਨੀਆਂ ਉਲਟੀਆਂ ਲੱਗੀਆਂ।
ਕਿਹੜੇ ਸਾਲ ਦੀ ਗੱਲ ਆ?
ਇਹ ਭਾਜੀ 2004 ਦੀ, 2004 ਤੋਂ ਬਾਅਦ ਨਿਕਲਿਆ ਨਹੀਂ ਗਿਆ।
ਉਦੋਂ ਵੀ ਚਿੱਟਾ ਲਾਇਆ ਕਿ ਸਮੈਕ ਚੱਲਦੀ ਸੀ?
ਨਾ, ਉਦੋਂ ਸਮੈਕ ਸੀ, ਉਦੋਂ ਸਮੈਕ ਸੀ, ਉਦੋਂ ਸਮੈਕ ਸੀ, ਉਦੋਂ ਸਮੈਕ ਸੀ। ਤੇ ਕੈਪਟਨ ਸਾਹਿਬ, ਮੈਂ ਤੁਹਾਨੂੰ ਇੱਕੋ ਬੇਨਤੀ ਕਰਦਾ ਆ, ਕਾਲੀਆਂ ਭੇਡਾਂ ਜਿਹੜੀਆਂ, ਸਾਰੀ ਪੰਜਾਬ ਪੁਲਿਸ ਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ, ਕਾਲੀਆਂ ਭੇਡਾਂ ਜਿਹੜੀਆਂ ਉਹਨਾਂ ਤੇ ਨੱਥ ਪਾਓ, ਉਹਨਾਂ ਤੇ ਨੱਥ ਪਾਓ ਤੇ ਘਰ ਬਚਾਓ। ਸਾਡੇ ਤੇ ਬਾਲੇ ਵੀ ਡਿੱਗ ਪਏ, ਸਾਡੇ ਤੇ ਬਾਲੇ ਵੀ ਡਿੱਗ ਪਏ, ਇੰਨੇ ਵਧੀਆ ਘਰ ਸੀ, ਆਪਣੇ ਹੱਥੀਂ ਬਰਬਾਦ ਕੀਤਾ ਹੀ ਮੈਂ। ਜਾ ਜਾ, ਮੈਂ ਆਪਣੇ ਹੱਥੀਂ ਬਰਬਾਦ ਕੀਤਾ ਹੀ। ਕਰੀ ਗੱਲ ਹੁਣ ਸਦਨ 'ਚ, ਮੈਂ ਆਪਣੇ ਹੱਥੀਂ ਬਰਬਾਦ ਕੀਤਾ ਹੀ।
ਠੀਕ ਹੈ ਜੀ, ਗੱਲ ਦੱਸਣ ਲਈ ਤੁਹਾਡਾ ਧੰਨਵਾਦ।